ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਸਿੰਘ, ਤੁਸੀਂ ਵੇਖ ਰਹੇ ਹੋ PB ਛੱਬੀ News Channel. ਜਿਵੇਂ ਕਿ ਖੰਨੇ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਢਾਈ ਤੋਂ ਤਿੰਨ ਵਜੇ ਸਵੇਰੇ ਇੱਕ ਵਾਰਦਾਤ ਕੀਤੀ ਗਈ ਹੈ। ਸੋ ਉਸ ਮੁੱਦੇ ਨੂੰ ਲੈ ਕੇ ਇੱਥੇ ਦੀਆਂ ਵੱਖ-ਵੱਖ ਸੰਸਥਾਵਾਂ ਤੇ ਵੱਖ-ਵੱਖ ਸਿਆਸੀ ਚਿਹਰਿਆਂ ਦੇ ਵਿੱਚੋਂ ਕਾਫੀ ਚਿਹਰੇ ਇੱਥੇ ਧਰਨੇ ਤੇ ਧਰਨਾ ਪ੍ਰੋਟੈਸਟ ਕਰ ਰਹੇ ਨੇ। ਇੱਥੇ ਵੱਖ-ਵੱਖ ਸਮਾਜ ਸੇਵਕ ਸ਼ਿਵ ਸੈਨਾ ਤੋਂ ਵੀ ਪਹੁੰਚੇ ਹੋਏ ਨੇ ਵੱਖ-ਵੱਖ। ਸੋ ਮੈਂ ਤਸਵੀਰਾਂ ਤੁਹਾਡੇ ਨਾਲ, ਇਹਨੂੰ ਢਾਈ ਤੋਂ ਤਿੰਨ ਘੰਟੇ ਹੋ ਚੁੱਕੇ ਨੇ ਔਰ ਇਹਦਾ ਕੋਈ ਪਤਾ ਨਹੀਂ ਵੀ ਕਿੰਨੇ ਵਜੇ ਧਰਨਾ ਚੱਕਿਆ ਜਾ ਸਕਦਾ ਹੈ। ਔਰ ਜਿਵੇਂ ਕਿ ਅੱਜ ਪੰਦਰਾਂ ਅਗਸਤ ਹੈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਈਸੜੂ ਕਰਨੈਲ ਸਿੰਘ ਤੇ ਭੁਪਿੰਦਰ ਸਿੰਘ ਈਸੜੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚੇ ਹੋਏ ਨੇ ਔਰ ਇੱਥੇ ਦੇ ਮਾਨਯੋਗ ਵਿਧਾਇਕ ਸਾਹਿਬ ਵੀ ਇਹ ਸਾਰੇ ਹੀ ਉੱਥੇ ਨੇ, ਪ੍ਰਸ਼ਾਸਨ ਇਹਨਾਂ ਦੀ ਸਾਰ ਨਹੀਂ ਲੈ ਰਿਹਾ। ਸੋ ਤਸਵੀਰਾਂ ਮੈਂ ਲਾਈਵ ਵੀ ਤੁਹਾਡੇ ਨਾਲ ਸਨਮੁਖ ਹਾਜ਼ਰ ਕੀਤੀਆਂ ਨੇ। ਸੋ ਲਾਈਕ ਕਰਿਓ, ਸ਼ੇਅਰ ਕਰਿਓ ਤੇ ਦੱਬ ਕੇ ਸਪੋਰਟ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।